ਬਠਿੰਡਿਆਂ ਦੀ ਸੜਕਾਂ ਦੇ ਉੱਤੇ ਜੋ ਰੇਤਾ ਹੈ, ਉਹ ਕਿੱਥੋਂ ਜਾ ਰਿਹਾ ਹੈ, ਉਹਦਾ ਪੁਆਇੰਟ ਤੁਹਾਨੂੰ ਦਿਖਾਉਣ ਵਾਸਤੇ ਆਇਆ। ਜਾਣ ਵਾਲੇ ਸ਼ਹੀਦਾਂ ਦੀ ਸਹੁੰ ਪਾ ਕੇ ਰਾਜਨੀਤੀ ਨੂੰ ਚੇਂਜ ਕਰਨ ਵਾਲੇ ਉਹਨਾਂ ਲੋਕਾਂ ਦੇ ਕਿਰਦਾਰ ਦਿਖਾ ਰਹੇ ਹਾਂ ਅੱਜ। ਬਠਿੰਡੇ ਦੇ ਲੋਕਾਂ ਦਾ ਪੈਸਾ ਖਾਣ ਵਾਸਤੇ, ਪੰਜਾਬ ਦੇ ਖਜ਼ਾਨੇ ਨੂੰ ਬਰਬਾਦ ਕਰਨ ਵਾਸਤੇ, ਆਪਦੇ ਖਜ਼ਾਨੇ ਭਰਪੂਰ ਕਰਨ ਵਾਸਤੇ, ਆਹ ਦੇਖੋ ਜੀਜੇ ਸਾਲੇ ਦਾ ਟੋਕਾ ਸੈਂਡ, ਉਹੀ ਹੈ ਜੀਜੇ ਸਾਲੇ ਦਾ ਟੋਕਾ ਸੈਂਡ। ਅੱਜ ਤੁਹਾਨੂੰ ਮੈਂ ਹੂਬਹੂ ਦਿਖਾ ਰਿਹਾ ਕਿ ਕਿਵੇਂ ਜੀਜੇ ਸਾਲੇ ਦਾ ਟੋਕਾ ਸੈਂਡ ਕੱਢਿਆ ਜਾ ਰਿਹਾ ਆ, ਤੁਹਾਡੇ ਸਾਹਮਣੇ ਆ। ਇਹ ਮਨਪ੍ਰੀਤ ਬਾਦਲ ਨਾ ਜਵਾਬ ਦੇਣ ਵਾਲਾ ਤੇ ਜਿਹੜਾ ਧਾੜਵੀ ਆ ਵੱਡੇ ਵੱਡੇ ਡਾਕੇ ਮਾਰ ਰਿਹਾ ਹੈ ਸਰੂਪ ਸਿੰਗਲੇ ਨੂੰ ਵਾਲੇ ਦਾ ਜਵਾਬ ਆ ਤੁਹਾਡੇ ਸਾਹਮਣੇ। ਇਹ ਮੇਰਾ ਆਪਰੇਸ਼ਨ ਪੂਰਾ ਹੋਇਆ ਅੱਜ। ਫੈਸਲਾ ਤੁਸੀਂ ਲੈਣਾ, ਫੈਸਲਾ ਤੁਸੀਂ ਲੈਣਾ। ਮੈਂ ਜੀ ਅੱਜ ਔਰ ਕਰਦਾ ਰਹਿਣਾ, ਸਾਡੀ ਪਰੰਪਰਾ, ਸਾਡੇ ਸੰਸਕਾਰ ਹੈ। ਬਹੁਤ ਬਹੁਤ ਧੰਨਵਾਦ, ਬਹੁਤ।